ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਦਲੀਪ ਕੌਰ ਟਿਵਾਣਾ ਜੀ ਦੀ ਲਿਖੀ ਹੋਈ ਕਹਾਣੀ ਜਿਉਂਦੇ ਮੋਏ। ਕੱਲ੍ਹ ਓਵਰਟਾਈਮ ਵੀ ਲਾਇਆ, ਪਰ ਕੰਮ ਅਜੇ ਵੀ ਬਹੁਤ ਪਿਆ ਸੀ। ਆਥਣਾਂ ਤੀਕ ਸਾਰੇ ਕਾਗਜ਼ ਮੁਕੰਮਲ ਕਰਨੇ ਸਨ। ਕੱਲ੍ਹ ਸਾਹਿਬ ਨੇ ਦੌਰੇ ਤੇ ਜਾਣਾ ਸੀ ਤੇ ਇਹ ਸਾਰਾ ਕੁਝ ਟਾਈਪ ਕਰਵਾ ਕੇ ਨਾਲ ਲਿਜਾਣਾ ਸੀ। ਇਸੇ ਕਰਕੇ ਰਵਿੰਦਰ ਅੱਜ ਛੇਤੀ ਦਫ਼ਤਰ ਆ ਗਿਆ ਸੀ। ਡੇਢ ਕੁ ਘੰਟਾ ਉਹਨੂੰ ਕੰਮ ਕਰਦਿਆਂ ਹੋ ਗਿਆ ਸੀ ਜਦੋਂ ਦਫ਼ਤਰ ਦੀ ਡਾਕ ਆਈ। ਵਿੱਚ ਦੋ ਖੱਤ ਉਹਦੇ ਵੀ ਸਨ। ਕੰਮ ਭਾਵੇਂ ਬੜਾ ਪਿਆ ਸੀ, ਫੇਰ ਵੀ ਖੱਤ ਪੜ੍ਹ ਲੈਣ ਦੇ ਲਾਲਚ ਨੂੰ ਉਹ ਰੋਕ ਨਾ ਸਕਿਆ। ਇੱਕ ਖੱਤ ਮਾਮਾ ਜੀ ਦਾ ਸੀ। ਉਹਨਾਂ ਰਾਤੀ ਇੱਥੋਂ ਲੰਘਣਾ ਸੀ ਤੇ ਰਵਿੰਦਰ ਨੂੰ ਸਟੇਸ਼ਨ ਤੇ ਆ ਜਾਣ ਲਈ ਆਖਿਆ ਸੀ। ਉਹਨਾਂ ਲਿਖਿਆ ਸੀ, ਤੇਰੀ ਮਾਮੀ ਨੇ ਕੁਝ ਚੀਜ਼ਾਂ ਭੇਜੀਆਂ ਨੇ, ਲੈ ਜਾਵੀਂ, ਵਕਤ ਘੱਟ ਹੈ। ਜ਼ਰੂਰੀ ਮੀਟਿੰਗ ਤੇ ਜਾ ਰਿਹਾ ਹਾਂ, ਨਹੀਂ ਤਾਂ ਮੈਂ ਉਤਰ ਕੇ ਜਾਂਦਾ। ਮਾਮੀ ਜੀ ਨੇ ਕੀ ਚੀਜ਼ਾਂ ਭੇਜੀਆਂ ਹੋਣਗੀਆਂ, ਉਹਨੂੰ ਖਿਆਲ ਆਇਆ, ਪਰ ਕੁਝ ਵੀ ਸੋਚ ਲੈਣ ਤੋਂ ਪਹਿਲਾਂ ਉਸਨੇ ਦੂਜਾ ਖਤ ਖੋਲ੍ਹ ਲਿਆ ਸੀ। ਹੈ ਉਹਦਾ ਹੇਠਲਾ ਸਾਹ ਹੇਠਾਂ ਤੇ ਉਤਲਾ ਉੱਤੇ ਰਹਿ ਗਿਆ। ਚੰਡੀਗੜ੍ਹ ਤੋਂ ਮਹਿੰਦਰ ਨੇ ਲਿਖਿਆ ਸੀ ਕਿ ਪਹਿਲੀ ਤਾਰੀਖ ਨੂੰ ਸੁਰਿੰਦਰ ਮਾਰ ਦਿੱਤਾ ਗਿਆ ਏ। ਸੁਰਿੰਦਰ ਉਹਨਾਂ ਦੇ ਗੁਆਂਢੀਆਂ ਦਾ ਗੋਦ ਲਿਆ ਪੁੱਤਰ, ਉਹਦਾ ਜਮਾਤੀ, ਉਹਦਾ ਮਿੱਤਰ ਸੀ। ਸੁਰਿੰਦਰ ਤੇ ਉਹ ਹਰ ਰੋਜ਼ ਪਿੰਡ ਤੋਂ ਮਲੇਰਕੋਟਲੇ ਕਾਲਜ ਪੜ੍ਹਨ ਆਉਂਦੇ ਸਨ। ਖਾਂਦੇ ਪੀਂਦੇ ਘਰ ਦਾ ਹੋਣ ਕਰਕੇ ਸੁਰਿੰਦਰ ਕੋਲ ਮੋਟਰਸਾਈਕਲ ਸੀ। ਕਈ ਵਾਰ ਕਿਰਾਏ ਦੇ ਪੈਸੇ ਬਚਾਉਣ ਲਈ ਉਹ ਸੁਰਿੰਦਰ ਦੇ ਨਾਲ ਹੀ ਮੋਟਰਸਾਈਕਲ ਉੱਪਰ ਪਿੰਡ ਆ ਜਾਂਦਾ। ਪੰਡਤਾ, ਤੇਰਾ ਬਾਪੂ ਫੇਰਿਆਂ ਵੇਲੇ ਜਿਹੜੇ ਮੰਤਰ ਪੜ੍ਹਦਾ ਹੁੰਦਾ ਹੈ, ਉਹਨਾਂ ਦੇ ਉਸਨੇ ਮਾਇਨੇ ਵੀ ਆਉਂਦੇ ਆ ਕਿ ਨਹੀਂ? ਕਿਤੇ ਲੋਕਾਂ ਦੇ ਵਿਆਹ ਗਲਤ ਹੀ ਤਾਂ ਨਹੀਂ ਪੜ੍ਹੀ ਜਾਂਦਾ? ਇੱਕ ਦਿਨ ਸੁਰਿੰਦਰ ਨੇ ਰਵਿੰਦਰ ਨੂੰ ਪੁੱਛਿਆ ਸੀ। ਤੂੰ ਆਪਣਾ ਵਿਆਹ ਪੜ੍ਹਵਾ ਕੇ ਦੇਖ ਲਈਂ। ਰਵਿੰਦਰ ਨੇ ਹੱਸ ਕੇ ਆਖਿਆ ਸੀ, ਮੇਰੇ ਫੇਰੇ ਥੋੜ੍ਹੀ ਹੋਣਗੇ, ਮੇਰਾ ਤਾਂ ਆਨੰਦ ਕਾਰਜ ਹੋਊ। ਪਰ ਇਉਂ ਕਰਦੇ ਹਾਂ, ਆਪਾਂ ਵਟਾ ਲੈਂਦੇ ਹਾਂ, ਆਨੰਦ ਕਾਰਜ ਮੇਰੇ ਵਾਲਾ ਤੂੰ ਕਰਾ ਲਈਂ ਤੇ ਤੇਰੇ ਵਾਲੇ ਫੇਰੇ ਮੈਂ ਕਰਵਾ ਲਊਂ, ਸੁਰਿੰਦਰ ਨੇ ਆਖਿਆ ਸੀ। ਸੁਰਿੰਦਰ ਸੱਚੀਂ ਇਹ ਵੀ ਕਰ ਸਕਦਾ ਸੀ, ਉਹ ਡਰਦਾ ਨਹੀਂ ਕਿਸੇ ਕੋਲੋਂ।
20 ਵਾਰੀ ਕਾਲਜ ਵਿੱਚ ਉਹ ਲੜਿਆ ਸੀ। ਆਪ ਨਹੀਂ ਸੀ ਲੜਦਾ, ਜਿਹੜੀ ਧਿਰ ਨਾਲ ਧੱਕਾ ਹੋ ਰਿਹਾ ਹੁੰਦਾ ਉਸ ਵਿੱਚ ਨਾਲ ਜਾ ਰਲਦਾ। BA ਕਰਕੇ ਰਵਿੰਦਰ ਦਿੱਲੀ ਆ ਗਿਆ ਸੀ। ਉਸ ਨੂੰ ਇੱਕ ਦਫ਼ਤਰ ਵਿੱਚ ਕਿਸੇ ਦੀ ਸਿਫਾਰਿਸ਼ ਨਾਲ ਕਲਰਕ ਦੀ ਨੌਕਰੀ ਮਿਲ ਗਈ ਸੀ ਤੇ ਸੁਰਿੰਦਰ MA ਕਰਨ ਚੰਡੀਗੜ੍ਹ ਚਲਿਆ ਗਿਆ ਸੀ। ਤੇ ਚੰਡੀਗੜ੍ਹ ਤੋਂ ਹੀ ਤਾਂ ਚਿੱਠੀ ਆਈ ਸੀ ਕਿ ਸੁਰਿੰਦਰ ਮਾਰਿਆ ਗਿਆ। ਪਰ ਕਿਉਂ ਮਾਰਿਆ ਗਿਆ ਸੁਰਿੰਦਰ? ਉਹ ਬਹੁਤ ਉਦਾਸ ਹੋ ਕੇ ਸੋਚ ਰਿਹਾ ਸੀ। ਚਿੱਠੀ ਹੱਥ ਵਿੱਚ ਫੜੀ 2 ਕੁ ਮਿੰਟ ਰਵਿੰਦਰ ਸੁੰਨ ਹੋਇਆ ਬੈਠਾ ਰਿਹਾ। ਫੇਰ ਉਹਨੂੰ ਟਾਈਪ ਕਰਨ ਵਾਲੇ ਕਾਗਜ਼ਾਂ ਦਾ ਖਿਆਲ ਆ ਜਾਂਦਾ ਤੇ ਉਹਦੀਆਂ ਉਂਗਲੀਆਂ ਸਿਥਲ ਹੋਣ ਲੱਗ ਪੈਂਦੀਆਂ, ਪਰ ਕੰਮ ਦਾ ਢੇਰ ਸਾਹਮਣੇ ਦੇਖ ਉਹ ਝੁੰਝਲਾ ਕੇ ਛੇਤੀ-ਛੇਤੀ ਟਾਈਪ ਕਰਨ ਲੱਗ ਜਾਂਦਾ। ਦੁਪਹਿਰੇ ਰੋਟੀ ਵੇਲੇ ਅੱਜ ਉਹਨੇ ਰੋਟੀ ਕੋਈ ਨਾ ਖਾਧੀ। ਜੇ ਚਾਹੁੰਦਾ ਤਾਂ ਇਸ ਅੱਧੇ ਘੰਟੇ ਵਿੱਚ ਉਹ ਉਸ ਚਿੱਠੀ ਨੂੰ ਦੁਬਾਰਾ ਪੜ੍ਹ ਸਕਦਾ ਸੀ, ਪਰ ਉਹਨੇ ਸੋਚਿਆ ਜੇ ਦਿਲ ਭਰ ਆਇਆ ਕੰਮ ਕਰਨਾ ਔਖਾ ਹੋ ਜਾਣਾ ਏ। ਇਸ ਲਈ ਉਹ ਸੋਚਣਾ ਚਾਹੁੰਦਾ ਸੀ ਜਿਵੇਂ ਸੁਰਿੰਦਰ ਨੂੰ ਕੁਝ ਨਹੀਂ ਹੋਇਆ, ਜਿਵੇਂ ਉਹਨੂੰ ਕੋਈ ਚਿੱਠੀ ਨਹੀਂ ਮਿਲੀ, ਤੇ ਉਹ ਫੇਰ ਟਾਈਪ ਕਰਨ ਬਹਿ ਜਾਂਦਾ। ਰਵਿੰਦਰ ਨੇ ਦਿੱਲੀ ਤੋਂ ਆਉਣ ਵੇਲੇ ਛੱਡਣ ਆਏ ਸਟੇਸ਼ਨ 'ਤੇ ਖੜ੍ਹੇ ਸੁਰਿੰਦਰ ਦੀ ਹੱਥ ਹਿੱਲਦਾ, ਫੇਰ ਸੁਰਿੰਦਰ ਦਾ ਕੁਮਲਾਇਆ ਮੂੰਹ ਤੇ ਫੇਰ ਥੰਮਲੇ ਵਰਗੇ ਸੁਰਿੰਦਰ ਨੂੰ ਸ਼ਮਸ਼ਾਨ ਵੱਲ ਲਈ ਜਾਂਦੇ ਲੋਕ ਬਿਜਲੀ ਦੀ ਤੇਜ਼ੀ ਵਾਂਗ ਰਵਿੰਦਰ ਦੇ ਮਨ ਵਿੱਚ ਲੰਘੇ। ਇੰਨੀ ਠੰਡ ਵਿੱਚ ਉਹਨੇ ਉੱਠ ਕੇ 2 ਵਾਰੀ ਠੰਡਾ ਪਾਣੀ ਪੀਤਾ, ਪਰ ਉਹ ਇਉਂ ਸੋਚਣ ਦੀ ਕੋਸ਼ਿਸ਼ ਕਰ ਰਿਹਾ ਸੀ ਜਿਵੇਂ ਕੁਝ ਹੋਇਆ ਹੀ ਨਹੀਂ। ਰਾਤ ਤੀਕ ਉਹ ਟਾਈਪ ਕਰਦਾ ਰਿਹਾ। ਸਾਰੇ ਕਾਗਜ਼ ਮੁਕੰਮਲ ਕਰਕੇ ਉਹ ਸਾਹਿਬ ਦੇ ਕੋਠੀ 'ਤੇ ਪਹੁੰਚਾਉਣ ਗਿਆ। ਰਵਿੰਦਰ, ਕੱਲ੍ਹ ਨੂੰ ਫੇਰ ਤੂੰ ਹੀ ਚੱਲੀਂ ਮੇਰੇ ਨਾਲ। ਹਰਬੰਸ ਲਾਲ ਤਾਂ ਫੇਰ ਛੁੱਟੀ ਲੈ ਗਿਆ ਏ, ਉਹਦੇ ਘਰੋਂ ਬਿਮਾਰ ਹੋ ਗਈ ਏ, ਸਾਹਿਬ ਨੇ ਆਖਿਆ। ਰਵਿੰਦਰ ਦਾ ਮਨ ਕੀਤਾ ਉਹ ਸਾਹਿਬ ਨੂੰ ਆਖੇ, ਸਾਹਿਬ ਮੇਰਾ ਦੋਸਤ ਮਰ ਗਿਆ ਏ, ਮੈਂ ਅਜੇ ਉਹਨੂੰ ਰੋਇਆ ਵੀ ਨਹੀਂ। ਪਰ ਉਹਨੇ ਇੰਨਾ ਹੀ ਕਿਹਾ ਕਿ ਅੱਛਾ ਜਨਾਬ, ਤੂੰ ਸਵੇਰੇ ਸਟੇਸ਼ਨ 'ਤੇ ਹੀ ਆ ਜਾਵੀਂ। ਆਖ ਸਾਹਿਬ ਸੈਰ ਨੂੰ ਤੁਰ ਗਿਆ। ਰਵਿੰਦਰ ਘਰ ਨੂੰ ਜਾਂਦਾ ਸੋਚ ਰਿਹਾ ਸੀ, ਕੱਲ੍ਹ ਲਈ ਸਬਜ਼ੀ ਵੀ ਲੈ ਕੇ ਜਾਣੀ ਏ, ਨਲਕਾ ਠੀਕ ਕਰਨ ਵਾਲੇ ਨੂੰ ਵੀ ਕਹਿ ਕੇ ਜਾਣਾ ਏ, ਨਹੀਂ ਤਾਂ ਪਿੱਛੋਂ ਪਾਣੀ ਵਗੀ ਜਾਊ ਤੇ ਖਬਰੇ ਕਿੰਨਾ ਕੁ ਬਿੱਲ ਆ ਜਾਵੇ। ਕੱਲ੍ਹ ਨੂੰ ਸਾਹਿਬ ਦੇ ਨਾਲ ਜਾਣਾ ਏ, ਧੋਬੀ ਤੋਂ ਕੱਪੜੇ ਵੀ ਲੈ ਜਾਵਾਂ। ਇਉਂ ਹੀ ਫਿਰਦੇ ਫਿਰਾਂਦੇ ਨੂੰ ਉਹਨੂੰ 9 ਵੱਜ ਗਏ। ਡੱਬੇ ਵਿੱਚ ਰੋਟੀ ਉਸੇ ਤਰ੍ਹਾਂ ਪਈ ਦੇਖ ਮਾਂ ਨੇ ਪੁੱਛਿਆ, ਜੀ ਤਾਂ ਰਾਜੀ ਏ, ਰੋਟੀ ਉਵੇਂ ਮੋੜ ਲਿਆਇਆ ਏ?
ਮਾਂ ਨੂੰ ਉਹ ਅਜਿਹੀ ਗੱਲ ਕਿਵੇਂ ਦੱਸੇ? ਉਹਨਾਂ ਤੇ ਅੱਗੇ ਵੀ ਦਿਲ ਏਡਾ ਪਤਲਾ ਏ, ਫੇਰ ਪਿੱਛੋਂ ਕਿਧਰੇ ਬਿਮਾਰ ਹੋ ਗਈ, ਕੌਣ ਸੰਭਾਲੂ? ਵਕਤ ਹੀ ਨਹੀਂ ਮਿਲਿਆ ਖਾਣ ਦਾ, ਕੰਮ ਹੀ ਬੜਾ ਸੀ। ਉਹਨੇ ਮੂੜੇ ਤੇ ਰਸੋਈ ਵਿੱਚ ਮਾਂ ਦੇ ਕੋਲ ਬੈਠਦਿਆਂ ਕਿਹਾ, ਕੰਮ ਤਾਂ ਹੁੰਦੇ ਹੀ ਰਹਿੰਦੇ ਨੇ, ਕੋਈ ਰੋਟੀ ਥੋੜ੍ਹੇ ਛੱਡੀ ਦੀ ਏ, ਅੰਨ ਵਿੱਚ ਤਾਂ ਪ੍ਰਾਣ ਨੇ। ਜੈ ਵੱਡੇ ਦੀਆਂ ਅੱਜ ਕੱਲ੍ਹ ਦੀਆਂ ਨੌਕਰੀਆਂ ਵੀ ਕਾਹਦੀਆਂ ਨੇ, ਜਾਨ ਦਾ ਖੋਹ ਨੇ। ਸਾਡੇ ਜ਼ਮਾਨੇ ਹੁੰਦੇ ਮਾਰ ਕੇ ਟਕੇ ਦੇ ਅਫਸਰ ਦੀ ਨਹੀਂ ਲਈਦੀ। ਰੋਟੀ ਪਾ ਕੇ ਦਿੰਦਿਆਂ ਮਾਂ ਨੇ ਆਖਿਆ। ਰੋਟੀ ਖਾ ਕੇ ਅਟੈਚੀ ਵਿੱਚ ਚੀਜ਼ਾਂ ਪਾਈਆਂ ਤੇ ਮਾਂ ਨੂੰ ਦੱਸਿਆ ਕਿ ਕੱਲ੍ਹ ਨੂੰ ਉਹ 2 ਦਿਨ ਲਈ ਸਾਹਿਬ ਦੇ ਨਾਲ ਦੌਰੇ ਤੇ ਜਾ ਰਿਹਾ ਹੈ। ਹਾਂ ਸੱਚ, ਅੱਜ ਮਾਮਾ ਜੀ ਸਟੇਸ਼ਨ ਤੋਂ ਦੀ ਲੰਘਣਗੇ, ਰਵਿੰਦਰ ਨੇ ਮਾਂ ਨੂੰ ਦੱਸਿਆ। ਮੈਂ ਵੀ ਚੱਲੂੰਗੀ ਤੇਰੇ ਨਾਲ ਉਹਨੂੰ ਮਿਲਣ। ਉਹਨੂੰ ਨਹੀਂ ਹੁਣ ਵਕਤ ਮਿਲਦਾ, ਵੱਡੇ ਕੰਮੇ ਨੂੰ। ਮੇਰੀ ਤਾਂ ਫੇਰ ਵੀ ਅੰਮਾ ਦਾ ਜਾਇਆ ਏ। ਮਾਂ ਦੇ ਦਿਲ ਨਾਲ ਸੋਚਦਾ ਉਹ ਸਟੇਸ਼ਨ ਵੱਲ ਨੂੰ ਤੁਰ ਪਿਆ। ਅੱਜ ਸਾਰਾ ਕੁਝ ਹੀ ਉਹਨੂੰ ਹੋਰ ਹੋਰ ਤਰ੍ਹਾਂ ਦੇ ਲੱਗ ਰਿਹਾ ਸੀ। ਇਹ ਮਕਾਨ ਨੇ, ਇਹ ਸੜਕ ਏ, ਇਹ ਬਿਜਲੀ ਦੇ ਖੰਭੇ ਨੇ। ਉਹ ਜਿਵੇਂ ਆਪਣੇ ਆਪ ਨੂੰ ਦੱਸ ਰਿਹਾ ਸੀ, ਸੁਰਿੰਦਰ, ਇਹ ਸਭ ਕੁਝ ਕੀ ਹੋ ਗਿਆ, ਕਿਵੇਂ ਹੋ ਗਿਆ, ਕਿਵੇਂ? ਉਹ ਜਿਵੇਂ ਸੁਰਿੰਦਰ ਨੂੰ ਪੁੱਛ ਹੀ ਰਿਹਾ ਸੀ ਕਿ ਮਾਂ ਨੇ ਆਖਿਆ, ਕਾਕਾ ਧਿਆਨ ਨਾਲ ਤੁਰ, 2 ਵਾਰੀ ਤੇਰਾ ਪੈਰ ਅੜਕਿਆ ਏ। ਨਾਲੇ ਕੀ ਹੋਇਆ ਤੈਨੂੰ ਅੱਜ, ਰੋਟੀ ਵੀ ਤੂੰ ਥੋੜ੍ਹੀ ਹੀ ਖਾਧੀ ਏ। ਕੁਝ ਨਹੀਂ ਮਾਂ, ਆਖ ਉਹ ਮਾਂ ਨਾਲ ਗੱਲਾਂ ਕਰਨ ਲੱਗ ਪਿਆ, ਆਪਣੇ ਸ਼ਹਿਰ ਦੀਆਂ, ਆਪਣੇ ਗੁਆਂਢੀਆਂ ਦੀਆਂ, ਆਪਣੇ ਬਚਪਨ ਦੀਆਂ। ਇਉਂ ਉਹ ਸੁਰਿੰਦਰ ਦੀ ਯਾਦ ਦੇ ਨੇੜੇ ਤੇੜੇ ਜਾ ਕੇ ਮੁੜ ਆਉਂਦਾ ਸੀ। ਮਾਂ, ਮੈਂ ਪਿੰਡ ਜਾ ਆਵਾਂ ਆ ਕੇ। ਉਹ ਜਿਵੇਂ ਸੁਰਿੰਦਰ ਦੇ ਘਰ ਜਾਣਾ ਚਾਹੁੰਦਾ ਸੀ। ਲੈ ਲੈ, ਉੱਥੇ ਦੇਖਦਾ ਨਹੀਂ ਕਿਵੇਂ ਅੱਗ ਲੱਗੀ ਹੋਈ ਹੈ, ਨਿੱਤ ਕਿੰਨੇ ਜਣੇ ਮਰੇ ਮਾਰੇ ਹੁੰਦੇ ਨੇ। ਪੰਜਾਬ ਨੂੰ ਤਾਂ ਖਬਰ ਨਹੀਂ ਕੀ ਸਾਧ ਸਰਾਪ ਹੋ ਗਿਆ। ਮਾਂ ਤਪ ਕੇ ਬੋਲੀ। ਉਹ ਕਿਧਰੇ ਸੋਚਾਂ ਜਿਹੀਆਂ ਵਿੱਚ ਖੋ ਗਿਆ। ਮਾਮੇ ਨੂੰ ਮਿਲ ਕੇ ਜਦੋਂ ਘਰ ਪਹੁੰਚੇ 12 ਵੱਜ ਚੁੱਕੇ ਸਨ। ਰਾਹ ਵਿੱਚੋਂ ਹੀ ਸੁਰਿੰਦਰ ਨੂੰ ਯਾਦ ਕਰਦਿਆਂ ਰਵਿੰਦਰ ਨੇ 2 ਨੀਂਦ ਲਿਆਉਣ ਵਾਲੀਆਂ ਗੋਲੀਆਂ ਲੈ ਆਇਆ ਸੀ। ਅੱਜ ਨਾ ਸੁੱਤਾ ਤਾਂ ਕੱਲ੍ਹ ਸਾਹਿਬ ਨਾਲ ਕੰਮ ਨਹੀਂ ਹੋ ਸਕਣਾ। ਸਾਹਿਬ ਦਾ ਮਤੇ ਇੰਪ੍ਰੈਸ਼ਨ ਹੀ ਵਿਗੜ ਜਾਵੇ। ਰਿਪੋਰਟਾਂ ਵੀ ਤੇ ਇਸੇ ਮਹੀਨੇ ਹੀ ਜਾਣੀਆਂ ਨੇ, ਉਹਨੇ ਸੋਚਿਆ। 3 ਵਜੇ ਅਲਾਰਮ ਵੱਜੇ ਤੇ ਮਾਂ ਨੇ ਉਹਨੂੰ ਜਗਾਇਆ। ਜਿੰਨੇ ਚਿਰ ਵਿੱਚ ਉਹ ਤਿਆਰ ਹੋਇਆ, ਮਾਂ ਨੇ ਚਾਹ ਬਣਾ ਦਿੱਤੀ। ਚਾਹ ਪੀ ਕੇ 4 ਵਜੇ ਉਹ ਸਟੇਸ਼ਨ ਤੇ ਆ ਗਿਆ। ਕੁਝ ਹੀ ਮਿੰਟਾਂ ਮਗਰੋਂ ਗੱਡੀ ਆ ਗਈ। ਉਹਨੇ ਸਾਹਿਬ ਦਾ ਅਟੈਚੀ ਚੁੱਕ ਕੇ ਡੱਬੇ ਵਿੱਚ ਰੱਖਿਆ। ਸਾਹਿਬ ਨੂੰ ਚਾਹ ਦਾ ਕੱਪ ਲਿਆ ਕੇ ਦਿੱਤਾ। ਸਾਹਿਬ ਨੇ ਕੋਲ ਬੈਠਿਆਂ ਉਹ ਕੋਸ਼ਿਸ਼ ਕਰਦਾ ਰਿਹਾ ਕਿ ਸੁਰਿੰਦਰ ਵੱਲ ਉਹਦਾ ਧਿਆਨ ਨਾ ਜਾਵੇ। ਸਾਰਾ ਦਿਨ ਉਹ ਸਾਹਿਬ ਦੇ ਨਾਲ ਕੰਮ ਕਰਦਾ ਰਿਹਾ। ਰਾਤ ਨੂੰ ਜ਼ਰੂਰੀ ਜ਼ਰੂਰੀ ਕਾਗਜ਼ ਟਾਈਪ ਕੀਤੇ। ਜਿਨ੍ਹਾਂ ਦੇ ਘਰ ਸਾਹਿਬ ਤੇ ਉਹ ਠਹਿਰੇ ਸਨ, ਉਹਨਾਂ ਲੋਕਾਂ ਨਾਲ ਗੱਲਾਂ ਬਾਤਾਂ ਕੀਤੀਆਂ। ਸਾਹਿਬ ਦੇ ਕਹਿਣ ਤੇ ਚੌਥਾ ਬੰਦਾ ਨਾ ਹੋਣ ਕਰਕੇ ਉਹਨਾਂ ਨਾਲ ਤਾਸ਼ ਖੇਡਦਾ ਰਿਹਾ। ਵਿੱਚੋਂ ਕਦੇ-ਕਦੇ ਸੁਰਿੰਦਰ ਦੀ ਯਾਦ ਉਹਦੇ ਕੋਲ ਆ ਖਲੋਂਦੀ। ਉਹ ਇਉਂ ਦਿਸਦਾ ਜਿਵੇਂ ਉਹਨੇ ਉਹਨੂੰ ਦੇਖਿਆ ਨਹੀਂ ਹੁੰਦਾ। 2 ਦਿਨ ਲੰਘ ਗਏ। ਥੱਕਿਆ ਟੁੱਟਿਆ ਉਹ ਘਰ ਮੁੜਿਆ। ਨਹਾਤਾ, ਰੋਟੀ ਖਾਧੀ। ਮਾਂ ਨੂੰ ਦੱਸਿਆ ਕਿ ਸਾਹਿਬ ਬੜਾ ਖੁਸ਼ ਹੋਇਆ ਏ ਤੇ ਪੁੱਛਦਾ ਸੀ, ਤੇਰੀ ਤਰੱਕੀ ਦੀ ਕਦੋਂ ਕੁ ਵਾਰੀ ਏ? ਇੰਨੇ ਨੂੰ ਮੀਟਿੰਗ ਤੋਂ ਮੁੜ ਕੇ ਉਹਦੇ ਮਾਮਾ ਜੀ ਵੀ ਆ ਗਏ। 12-1 ਵਜੇ ਤੀਕ ਉਹ ਗੱਲਾਂ ਕਰਦੇ ਰਹੇ। ਮਾਮਾ ਜੀ ਉਹਦੇ ਬੜੇ ਰੌਣਕੀ ਬੰਦੇ ਸਨ। ਕੋਈ ਸੁਣਨ ਵਾਲਾ ਹੋਵੇ, ਗੱਲਾਂ ਤਾਂ ਫੇਰ ਉਹਨਾਂ ਦੀਆਂ ਮੁੱਕਦੀਆਂ ਹੀ ਨਹੀਂ ਸਨ। ਫਿਰ ਵਿੱਚੋਂ ਹੀ ਪਤਾ ਨਹੀਂ ਕਿਹੜੇ ਵੇਲੇ ਉਹਨੂੰ ਨੀਂਦ ਆ ਗਈ ਸੀ। ਸਵੇਰੇ ਮਾਂ ਆਖਦੀ ਸੀ, ਰਾਤੀਂ ਉਹ ਬੁੜਬੁੜਾ ਰਿਹਾ ਏ। ਉਹ ਤਿਆਰ ਹੋ ਕੇ ਦਫ਼ਤਰ ਆ ਗਿਆ। ਹੋਵੇਗਾ ਤਾਂ ਤੂੰ ਵੀ ਥੱਕਿਆ ਈ, ਪਰ ਜ਼ਰੂਰੀ ਕੰਮ ਆ ਗਿਆ ਏ। ਇਹ ਕਾਗਜ਼ ਹੋਰ ਟਾਈਪ ਕਰਨੇ ਨੇ, ਸਾਹਿਬ ਨੇ ਆਖਿਆ। ਕਾਗਜ਼ ਫੜ ਕੇ ਉਹ ਲੈ ਗਿਆ, ਟਾਈਪ ਵੀ ਕਰਦਾ ਰਿਹਾ। ਦੁਪਹਿਰ ਨੂੰ ਜਦੋਂ ਕੰਮ ਮੁਕਾ ਕੇ ਸਾਹਿਬ ਕੋਲ ਲੈ ਕੇ ਗਿਆ ਤਾਂ ਟਾਈਪ ਵਿੱਚ ਕਿੰਨੀਆਂ ਸਾਰੀਆਂ ਗਲਤੀਆਂ ਦੇਖ ਕੁਝ ਹੈਰਾਨੀ ਤੇ ਗੁੱਸੇ ਨਾਲ ਉਹਦੇ ਵੱਲ ਤੱਕ ਕੇ ਸਾਹਿਬ ਨੇ ਕਿਹਾ, ਤੇਰਾ ਧਿਆਨ ਅੱਜ ਕਿੱਧਰ ਸੀ ਕੰਮ ਕਰਦਿਆਂ? ਉਹ ਚੁੱਪ ਰਿਹਾ। 2 ਦਿਨ ਮਾੜਾ ਜਿਹਾ ਵੱਧ ਕੰਮ ਕਰਨਾ ਪੈ ਜਾਵੇ, ਤੁਸੀਂ ਲੋਕ ਮਚਲੇ ਹੋ ਜਾਂਦੇ ਹੋ। ਅੱਗੇ ਵੀ ਤਾਂ ਹਰ ਰੋਜ਼ ਕੰਮ ਕਰਦਾ ਈ, ਪਰ ਅੱਜ ਆਹ ਦੇਖ। ਗਲਤ ਲਫ਼ਜ਼ਾਂ ਹੇਠ ਲਕੀਰ ਮਾਰਦਿਆਂ ਸਾਹਿਬ ਨੇ ਕਾਗਜ਼ ਉਹਦੇ ਮੂਹਰੇ ਸੁੱਟਦਿਆਂ ਆਖਿਆ। ਉਹਦਾ ਦਿਲ ਕੀਤਾ ਆਖੇ, ਸਾਹਿਬ ਮੇਰਾ ਦੋਸਤ ਮਰ ਗਿਆ ਏ, ਪਰ ਉਹ ਕੁਝ ਨਾ ਕਹਿ ਸਕਿਆ। ਮੂੰਹ ਕੀ ਦੇਖਦਾ ਏ, ਜਾ ਦੁਬਾਰਾ ਠੀਕ ਕਰਕੇ ਲਿਆ, ਸਾਹਿਬ ਨੇ ਸਖਤ ਹੋ ਕੇ ਕਿਹਾ। ਅੱਛਾ ਜਨਾਬ, ਆਖ ਉਹ ਕਾਗਜ਼ ਲੈ ਕੇ ਟਾਈਪ ਕਰਨ ਜਾ ਲੱਗਿਆ। ਸੁਰਿੰਦਰ ਮਰ ਗਿਆ ਏ, ਕਈ ਦਿਨ ਹੋਏ ਉਹਨੂੰ ਜਿਵੇਂ ਉਹਦੇ ਵਿਚਲੇ ਕਿਸੇ ਹੋਰ ਰਵਿੰਦਰ ਨੇ ਦੱਸਿਆ। ਕਈ ਦਿਨ ਹੋ ਗਏ ਇਸ ਗੱਲ ਤੇ ਉਹਨੂੰ ਜਿਵੇਂ ਹੈਰਾਨੀ ਹੋਈ। ਨਹੀਂ, ਨਹੀਂ, ਪਰ ਹਾਂ, ਸੋਚਦਿਆਂ ਉਹਨੇ ਆਪਣਾ ਧਿਆਨ ਉਸ ਪਾਸਿਓਂ ਹਟਾ ਕੇ ਟਾਈਪ ਵਾਲੇ ਕਾਗਜ਼ਾਂ ਵੱਲ ਕੀਤਾ ਤੇ ਉਹਦੀਆਂ ਉਂਗਲੀਆਂ ਟਾਈਪ ਮਸ਼ੀਨ ਤੇ ਮਸ਼ੀਨ ਵਾਂਗ ਚੱਲਣ ਲੱਗੀਆਂ।
ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।